ਦੋ ਹਜ਼ਾਰ ਛੱਬੀ ਚ ਆਉਣ ਵਾਲੇ ਸਮੇਂ 'ਚ ਇਹ ਬਿਮਾਰੀਆਂ ਆਉਣੀਆਂ ਨੇ, ਇਹਨਾਂ ਦੀ ਦਵਾਈ ਤੱਕ ਵੀ ਨਹੀਂ ਮਿਲਣੀ। ਵੱਡੇ ਸੰਤਾਂ ਦੇ ਬਚਨ ਨੇ, ਭਾਈ ਹਰਦੇਵ ਸਿੰਘ ਜੀ ਸਨੌਰ ਵਾਲਿਆਂ ਨੇ ਬੜਾ ਪਹਿਲਾਂ ਹੀ ਸਾਨੂੰ ਸਾਵਧਾਨ ਕਰ ਦਿੱਤਾ। ਮੇਰਾ ਜਿਹੜਾ ਮਕਸਦ ਹੈ ਆਪ ਜੀ ਤੱਕ ਬੇਨਤੀਆਂ ਕਰਨ ਦਾ ਕਿ ਆਪ ਜੀ ਸਾਰੇ ਗੁਰੂ ਮਹਾਰਾਜ ਜੀ ਦੇ ਨਾਲ ਜੁੜ ਜਾਇਓ। Dhan Guru Gobind Singh Ji channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਆਰੰਭ ਕਰੀਏ। ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਆਪਾਂ ਬੜੀ ਵਾਰ ਮਹਾਂਪੁਰਖਾਂ ਨੂੰ, ਜਿਹੜੇ ਪੁਰਾਤਨ ਮਹਾਂਪੁਰਖ ਹੋਏ ਨੇ, ਬੰਦਗੀ ਵਾਲੇ ਸਾਧੂ, ਉਹਨਾਂ ਨੂੰ ਆਪਾਂ ਸੁਣਿਆ ਹੋਏਗਾ ਕਿ ਭਾਈ ਆਉਣ ਵਾਲਾ ਸਮਾਂ ਬੜਾ ਔਖਾ ਹੈ, ਔਖਾ ਹੀ ਔਖਾ ਸਮਾਂ ਆ ਰਿਹਾ, ਸੌਖਾ ਬਿਲਕੁਲ ਵੀ ਨਹੀਂ ਹੈਗਾ। ਜੇ ਆਪਾਂ ਸਮਝੀਏ ਵੀ ਸਮਾਂ ਸੌਖਾ ਆ ਰਿਹਾ, ਕਹਿੰਦੇ ਘੋਰ ਜਿਹੜਾ ਸਮਾਂ ਆ ਰਿਹਾ, ਐਸਾ ਸਮਾਂ ਜਿਸ ਸਮੇਂ ਦੇ ਵਿੱਚ ਸਾਨੂੰ ਬੜਾ ਕੁਝ ਸੋਚਣਾ ਪੈਣਾ, ਬੜਾ ਕੁਝ ਕਰਨਾ ਪੈਣਾ ਤੇ ਆਪਣੇ ਬਚਾਅ ਵਾਸਤੇ ਸਾਨੂੰ ਹੁਣੇ ਤੋਂ ਹੀ ਪ੍ਰਯੋਗ ਕਰਨੇ ਪੈਣਗੇ। ਹੁਣ ਹਿਸਾਬ ਲਾ ਲਓ ਵੀ ਕਿੰਨਾ ਕੁ ਸਮਾਂ ਜਿਹੜਾ ਹੈ ਉਹ ਭਿਆਨਕ ਆਉਣ ਵਾਲਾ ਆ। ਤੇ ਨਾਲ ਚਲੋ ਬੇਨਤੀ ਤੇ ਸਨੌਰ ਵਾਲੇ ਸੰਤਾਂ ਦੀਆਂ ਆਪਾਂ ਵੀਡੀਓ ਜਾਂ ਫਿਰ ਸੋਸ਼ਲ ਮੀਡੀਆ ਤੇ ਆਪਾਂ ਉਹਨਾਂ ਦੇ ਕਲਿੱਪਸ ਦੇਖਦੇ ਹਾਂ, ਜਿਹਦੇ ਵਿੱਚ ਬਹੁਤ ਤਰ੍ਹਾਂ ਦੇ ਜ਼ਿਕਰ ਜਿਹੜੇ ਨੇ ਉਹਨਾਂ ਮਹਾਂਪੁਰਖਾਂ ਨੇ ਕੀਤੇ ਨੇ। ਚਲੋ ਜਿਵੇਂ ਬਾਣੀ ਪੜ੍ਹਦਾ, ਕੋਈ ਵੀ ਬਾਣੀ ਪੜ੍ਹਦਾ, ਸਾਰੇ ਹੀ ਸਤਿਕਾਰਯੋਗ ਨੇ। ਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਵੀ ਗੱਲ ਕਹਿ ਦਿੱਤੀ, ਕਹਿੰਦੇ ਕੋਈ ਕਰ ਗੱਲ ਸੁਣਾਵੈ ਹਰਿ ਨਾਮ ਕੀ ਸੋ ਲੱਗੈ ਗੁਰ ਸਿੱਖਾ ਮਨ ਮਿੱਠਾ। ਪਾਤਸ਼ਾਹ ਕਹਿੰਦੇ ਉਹ ਮਿੱਠਾ ਲੱਗਦਾ, ਕਹਿੰਦੇ ਭਾਈ ਉਹ ਚੰਗਾ ਲੱਗਦਾ ਜਿਹੜਾ ਕਹਿੰਦੇ ਸਤਿਗੁਰੂ ਮਹਾਰਾਜ ਜੀ ਦੇ ਨਾਮ ਦੀ ਗੱਲ ਕਰਦਾ, ਜਿਹੜਾ ਗੁਰੂ ਦੀ ਗੱਲ ਕਰਦਾ, ਜਿਹੜਾ ਗੁਰੂ ਦੇ ਨਾਲ ਜੁੜਨ ਦੀ ਗੱਲ ਕਰਦਾ, ਤੇ ਕਹਿੰਦੇ ਭਾਈ ਉਹ ਸਾਨੂੰ ਚੰਗਾ ਲੱਗਦਾ। ਹੁਣ ਇਦੋਂ ਵੱਧ ਕੁਝ ਹੋਰ ਹੋ ਨਹੀਂ ਸਕਦਾ ਪਿਆਰਿਓ। ਸਤਿਗੁਰੂ ਮਹਾਰਾਜ ਜੀ ਨੇ ਸਾਰੀ ਗੱਲ ਹੀ ਕਰ ਦਿੱਤੀ। ਸਤਿਗੁਰੂ ਮਹਾਰਾਜ ਜੀ ਨੇ ਸਾਰੀ ਗੱਲ ਜਿਹੜੀ ਹੈ ਇੱਥੇ ਖਤਮ ਕਰ ਦਿੱਤੀ। ਸਤਿਗੁਰੂ ਕਹਿੰਦੇ ਸਾਨੂੰ ਉਹ ਚੰਗਾ ਲੱਗਦਾ ਤੇ ਉਹ ਕਹਿੰਦੇ ਸਾਨੂੰ ਸਭ ਤੋਂ ਵੱਧ ਪਿਆਰਾ ਲੱਗਦਾ ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੱਲ ਕਰਦਾ, ਜਿਹੜਾ ਗੁਰੂ ਦੀ ਬਾਣੀ ਨੂੰ ਪੜ੍ਹ ਕੇ ਸੁਣਾਉਂਦਾ, ਕਹਿੰਦੇ ਭਾਈ ਅਸੀਂ ਉਹਨੂੰ ਸਭ ਤੋਂ ਵੱਧ ਜਿਹੜਾ ਹੈ ਉਹ ਚੰਗਾ ਮੰਨਦੇ ਹਾਂ। ਸਤਿਗੁਰੂ ਮਹਾਰਾਜ ਜੀ ਨੇ ਬੜੀ ਕਿਰਪਾ ਕੀਤੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬੜੀ ਕਿਰਪਾ ਕਰਕੇ ਨਿਵਾਜਿਆ। ਪਿਆਰਿਓ, ਇੱਥੇ ਨਾਲ ਹੀ ਇੱਕ ਬੇਨਤੀ ਹੋਰ ਕਰ ਦੇਵਾਂ। ਉਹਨਾਂ ਮਹਾਂਪੁਰਖਾਂ ਦੀਆਂ, ਉਹਨਾਂ ਸਾਧੂ ਸੰਤ ਮਹਾਤਮਾ ਦੀਆਂ ਗੱਲਾਂ ਨੂੰ ਆਪਾਂ ਸੁਣਦੇ ਹਾਂ ਤੇ ਉਹਦੇ ਵਿੱਚ ਉਹ ਕਹਿੰਦੇ ਨੇ ਕਿ ਭਾਈ ਸਮਾਂ ਅਜਿਹਾ ਆਉਣ ਵਾਲਾ ਹੈ, ਕਹਿੰਦੇ ਜਿਸ ਸਮੇਂ ਦੇ ਵਿੱਚ ਇੱਕ ਮਨੁੱਖ ਹੀ ਮਨੁੱਖ ਦਾ ਵੈਰੀ ਹੋਏਗਾ। ਤੇ ਯਾਦ ਰੱਖਣਾ, ਕਹਿੰਦੇ ਕਦੇ ਵੀ ਕੁਝ ਜਿਹੜਾ ਹੈ ਉਹ ਸਾਡੇ ਤੋਂ ਸਹਿਆ ਨਹੀਂ ਜਾਣਾ, ਇਹੋ ਜਿਹਾ ਸਮਾਂ ਆਏਗਾ ਤੇ ਇਹੋ ਜਿਹੇ ਸਮੇਂ ਵਿੱਚੋਂ ਅਸੀਂ ਗੁਜ਼ਰਾਂਗੇ ਜਿੱਥੇ ਕਦੇ ਇੱਕ ਦੂਜੇ ਨੇ ਵੀ ਜਿਹੜੀ ਹੈ ਕਿਸੇ ਦੀ ਮਦਦ ਨਹੀਂ ਕਰਨੀ ਤੇ ਆਪਾਂ ਹੱਥਾਂ ਤੇ ਹੱਥ ਧਰ ਕੇ ਬੈਠ ਕੇ ਸੋਚਾਂਗੇ, ਮਜਬੂਰ ਹੋ ਜਾਂਗੇ ਵੀ ਹੁਣ ਕਰੀਏ ਤੇ ਕਰੀਏ ਕੀ ਤੇ ਸਾਡਾ ਜਿਹੜਾ ਹੱਲ ਹੈ ਉਹ ਕਿਸ ਤਰ੍ਹਾਂ ਬਣੇ ਤੇ ਕਿਸ ਤਰ੍ਹਾਂ ਜਿਹੜੀਆਂ ਸਾਨੂੰ ਚੀਜ਼ਾਂ ਨੇ ਉਹ ਪ੍ਰਾਪਤ ਹੋਣ। ਕਿਉਂਕਿ ਆਖਰਕਾਰ ਕੋਈ ਸਮਾਂ ਇਹੋ ਜਿਹਾ ਹੋਏਗਾ, ਨਾ ਕਿਸੇ ਤੋਂ ਮੰਗ ਪਾਵਾਂਗੇ ਤੇ ਨਾ ਹੀ ਕੋਈ ਸਾਡੇ ਕੋਲ ਆਪ ਆਏਗਾ। ਹੁਣ ਕਈ ਕਹਿੰਦੇ ਮਹਾਂਪਰਲੋ ਆਏਗੀ, ਕਈ ਕਹਿੰਦੇ ਨੇ ਜੀ ਹੜ੍ਹ ਆਉਣਗੇ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ, ਪਰ ਰੱਬ ਦੇ ਘਰ ਦਾ ਕੋਈ ਪਤਾ ਨਹੀਂ ਵੀ ਕੀ ਆਉਣ ਵਾਲਾ ਆ, ਦੁਨੀਆ ਦੇ ਵਿੱਚ ਕੀ ਕਿਹੋ ਜਿਹਾ ਸਮਾਂ ਆ ਜਾਏ। ਹੁਣ ਯਾਦ ਰੱਖੋ ਵੀ ਕਰੋਨਾ ਦਾ ਕਿਹੜਾ ਕਿਸੇ ਨੂੰ ਪਤਾ ਸੀ। ਦੋ ਹਜ਼ਾਰ ਵੀਹ ਦੇ ਵਿੱਚ ਕਿਸੇ ਨੂੰ ਪਤਾ ਸੀ ਵੀ ਕਰੋਨਾ ਵਰਗਾ ਸਮਾਂ ਆਏਗਾ ਤੇ ਲੋਕ ਇੱਕ ਦੂਜੇ ਤੋਂ ਨਫ਼ਰਤ ਕਰਨਗੇ, ਇੱਕ ਦੂਜੇ ਦੇ ਨੇੜੇ ਨਹੀਂ ਲੱਗਣਗੇ, ਤੇ ਉਹ ਸਮਾਂ ਵੀ ਆਪਾਂ ਹੰਢਾਇਆ ਨਾ, ਤੇ ਉਹਦਾ ਪਤਾ ਤੇ ਨਹੀਂ ਸੀ ਨਾ, ਪਰ ਫਿਰ ਵੀ ਉਹ ਸਮਾਂ ਆਇਆ ਤੇ ਆਪਾਂ ਹੰਢਾਇਆ ਵੀ, ਆਪਾਂ ਨੂੰ ਸਹੀ ਤੇ ਗਲਤ ਦਾ ਜਿਹੜਾ ਹੈ ਉਹ ਪਤਾ ਲੱਗਿਆ, ਆਪਾਂ ਨੂੰ ਸਹੀ ਤੇ ਗਲਤ ਦੇ ਵਿੱਚ ਜਿਹੜਾ ਅਹਿਸਾਸ ਹੋਇਆ ਤੇ ਆਪਾਂ ਨੇ ਉਹ ਚੀਜ਼ ਨੂੰ ਵੇਖਿਆ, ਬਾਖੂਬੀ ਆਪਾਂ ਉਸ ਚੀਜ਼ ਨੂੰ ਨੋਟ ਕੀਤਾ। ਪਿਆਰਿਓ, ਤੇ ਮਹਾਂਪੁਰਖ ਕਹਿੰਦੇ ਕਹਿੰਦੇ ਭਾਈ ਇਹੋ ਜਿਹਾ ਸਮਾਂ ਆਏਗਾ, ਕਹਿੰਦੇ ਜਿਹਦੇ ਵਿੱਚ ਦਵਾਈਆਂ ਤੱਕ ਵੀ ਨਹੀਂ ਮਿਲਣਗੀਆਂ, ਇਹੋ ਜਿਹੇ ਰੋਗ ਫੈਲ ਜਾਣਗੇ, ਇਹੋ ਜਿਹੇ ਇਹੋ ਜਿਹੇ ਰੋਗ ਹੋਣਗੇ, ਇਹੋ ਜਿਹੀਆਂ ਬਿਮਾਰੀਆਂ ਫੈਲਣਗੀਆਂ, ਉਹਨਾਂ ਦੀ ਦਵਾਈ ਤੱਕ ਨਹੀਂ ਮਿਲਣੀ। ਕਹਿੰਦੇ ਭਾਈ ਤੇ ਦਵਾਈ ਜੇ ਮਿਲੇਗੀ, ਕਹਿੰਦੇ ਦਵਾਈ ਜਿਹੜੀ ਆ ਉਹ ਸਾਡੇ ਤੱਕ ਪਹੁੰਚੇਗੀ ਨਹੀਂ, ਕਹਿੰਦੇ ਦਵਾਈ ਪੂਰੀ ਨਹੀਂ ਹੋਣੀ, ਕਿਉਂਕਿ ਆਬਾਦੀ ਇੰਨੀ ਜ਼ਿਆਦਾ ਹੈ, ਦਵਾਈ ਜੇ ਮਿਲੇਗੀ ਬਣੇਗੀ। ਹੁਣ ਯਾਦ ਰੱਖੋ, ਹੁਣ ਹੜ੍ਹ ਆਏ, ਚਲੋ ਤਾਜ਼ਾ ਉਦਾਹਰਣ, ਤੇ ਸਰਕਾਰਾਂ ਕਹਿੰਦੀਆਂ ਅਸੀਂ ਤੁਹਾਡੇ ਤੱਕ ਰਾਸ਼ਨ ਪਾਣੀ ਪਹੁੰਚਾਵਾਂਗੇ, ਜੇ ਜੇ ਆਫਤ ਆਈ ਗਈ ਹੈ ਤੇ ਅਸੀਂ ਡਟ ਕੇ ਖੜਾਂਗੇ। ਕਿੰਨੇ ਪਿੰਡਾਂ ਦੇ ਵਿੱਚ, ਕਿੰਨੇ ਲੋਕਾਂ ਤੱਕ, ਕਿੰਨੀ ਸੰਗਤ ਤੱਕ ਰਾਸ਼ਨ ਪਹੁੰਚਿਆ ਸਰਕਾਰ ਦਾ, ਮੈਨੂੰ ਇਹ ਇਸ ਗੱਲ ਦਾ ਪਹਿਲਾਂ ਸਹੀ ਅੰਤਰ ਦੇ ਦਿਓ। ਮੈਨੂੰ ਜਿੱਥੇ ਤੱਕ ਪਤਾ ਆ, ਮੇਰੇ ਕਈ ਸੱਜਣ ਵੀਰ ਭੈਣਾਂ ਦੇ ਨਾਲ ਗੱਲਬਾਤ ਹੋਈ, ਪੰਜਾਬ ਸਰਕਾਰ ਨੇ ਰਾਸ਼ਨ ਭੇਜਿਆ, ਇੱਕ ਛੋਲਿਆਂ ਦਾ ਪੈਕਟ, ਇੱਕ ਬਿਸਕੁਟਾਂ ਦਾ ਪੈਕਟ, ਇੱਕ ਡਬਲ ਰੋਟੀ, ਇੱਕ ਪਾਣੀ ਦੀ ਬੋਤਲ। ਹੁਣ ਜਿਹੜੇ ਘਰ ਦੇ ਪੰਜ ਜੀਅ ਨੇ, ਕੀ ਉਹ ਇੰਨੇ ਕੁ ਨਾਲ ਗੁਜ਼ਾਰਾ ਕਰ ਸਕਣਗੇ? ਇੱਕ ਫੋਰਮੈਲਿਟੀ ਕਰਤੀ ਵੀ ਹਾਂ ਅਸੀਂ ਰਾਸ਼ਨ ਭੇਜਿਆ ਜੀ, ਰਾਹਤ ਸਮੱਗਰੀ ਭੇਜੀ ਜੀ। ਜੇ ਇਹਨੂੰ ਰਾਹਤ ਸਮੱਗਰੀ ਕਹਿੰਦੇ ਆ ਤੇ ਪਿਆਰਿਓ ਫਿਰ ਜਿਹੜਾ ਅੰਨ ਪ੍ਰਸ਼ਾਦਾ ਪਾਣੀ ਹੈ ਜਿਨ੍ਹਾਂ ਨੇ ਬਣਾ ਕੇ ਭੇਜਿਆ, ਫਿਰ ਉਹਨੂੰ ਕੀ ਕਹਿੰਦੇ ਨੇ? ਇਸ ਗੱਲ ਦਾ ਜਵਾਬ ਦਿਓ ਜੇ ਕਿਸੇ ਕੋਲ ਹੈਗਾ ਤਾਂ। ਚਲੋ ਖੈਰ, ਆਪਾਂ ਜਿਹੜੀ ਚੀਜ਼ ਵਾਸਤੇ ਆਪਾਂ ਸੋਚਣ ਜਾ ਰਹੇ ਹਾਂ, ਆਪਾਂ ਬੇਨਤੀਆਂ ਕਰਨੀਆਂ ਵੀ ਉਹ ਚੀਜ਼ ਸੋਚੋ ਵੀ ਦਵਾਈ ਜੇ ਬਣੇਗੀ, ਹੋਏਗੀ ਵੀ ਹੋਏ, ਪਰ ਸਾਡੇ ਕੋਲੇ ਪਹੁੰਚਣਾ ਨਹੀਂ ਹੈਗਾ, ਕਿਉਂਕਿ ਲੋਕਾਂ ਦੇ ਵਿੱਚ ਬਿਮਾਰੀ ਇੰਨੀ ਇੱਕਦਮ ਜਿਹੜੀ ਆ ਫੈਲੇਗੀ ਤੇ ਫਿਰ ਦਵਾਈਆਂ ਵੀ ਪਿੱਛੋਂ ਕਿੱਥੋਂ ਸਾਡੇ ਤੱਕ ਪਹੁੰਚਣਗੀਆਂ। ਜੇ ਪਹੁੰਚਣਗੀਆਂ ਜਿਨ੍ਹਾਂ ਤੱਕ ਸਾਧ ਸੰਗਤ ਤੋਂ ਲੈ ਲੈਣਗੇ ਤੇ ਬਾਕੀ ਜਿਨ੍ਹਾਂ ਤੱਕ ਪਹੁੰਚਣੀਆਂ ਹੀ ਹਨ ਉਹ ਉਹਨਾਂ ਦਾ ਕੀ ਹਾਲ ਹੋਏਗਾ, ਇਹ ਸੋਚ ਕੇ ਵੇਖਿਓ। ਮੈਂ ਡਰਾ ਨਹੀਂ ਰਿਹਾ, ਮੈਂ ਸਿਰਫ ਆਉਣ ਵਾਲੇ ਸਮੇਂ ਦੀ ਗੱਲ ਕਰ ਰਿਹਾ। ਜਿਵੇਂ ਉਹਨਾਂ ਮਹਾਂਪੁਰਖਾਂ ਨੇ ਬੇਨਤੀ ਕੀਤੀ, ਕਹਿੰਦੇ ਭਾਈ ਇਹੋ ਜਿਹਾ ਸਮਾਂ ਜਿਹੜਾ ਹੈ ਇਖਤਿਆਰ ਹੋਣ ਵਾਲਾ ਹੈ, ਇਹੋ ਜਿਹਾ ਸਮਾਂ ਆਉਣ ਵਾਲਾ ਹੈ ਗੁਰਸਿੱਖੋ, ਕਹਿੰਦੇ ਜਿਸ ਸਮੇਂ ਦੇ ਵਿੱਚ ਆਪਾਂ ਇੱਕ ਦੂਜੇ ਤੋਂ ਜੋ ਦੂਰ ਦੂਰ ਹੋ ਜਾਂਗੇ, ਇੱਕ ਦੂਜੇ ਤੋਂ ਟੁੱਟ ਜਾਵਾਂਗੇ ਤੇ ਕਹਿੰਦੇ ਸਾਨੂੰ ਆਪਣੇ ਆਪ ਦਾ ਪਤਾ ਨਹੀਂ ਲੱਗਣਾ, ਸਾਨੂੰ ਆਪਣੇ ਆਪ ਦੀ ਸਮਝ ਨਹੀਂ ਪੈਣੀ। ਅਸੀਂ ਆਪਣੇ ਆਪ ਨੂੰ ਜਿਹੜਾ ਹੈ ਕੋਸ਼ਿਸ਼ ਕਰਾਂਗੇ ਭਾਈ ਕਿ ਸਾਨੂੰ ਆਪਣੇ ਆਪ ਦਾ ਕੁਝ ਪਤਾ ਲੱਗ ਜੇ, ਆਪਣੇ ਆਪ ਦੀਆਂ ਚੀਜ਼ਾਂ ਸਾਡੇ ਤੱਕ ਪਹੁੰਚਣ, ਆਪਣੇ ਆਪ ਨੂੰ ਸਾਨੂੰ ਇਸ ਗੱਲ ਦਾ ਰਿਅਲਾਈਜ਼ ਹੋ ਜਾਵੇ ਵੀ ਪਰਮਾਤਮਾ ਤੋਂ ਬਿਨਾਂ ਕੋਈ ਸੱਚਾ ਮਿੱਤਰ ਨਹੀਂ। ਆਪਾਂ ਗੁਰਬਾਣੀ ਵਿੱਚੋਂ ਪੜ੍ਹਦੇ ਹਾਂ ਨਾ, ਸਤਿਗੁਰੂ ਕਹਿੰਦੇ ਨੇ ਕਿਸ ਨਾਲ ਕੀਚੈ ਦੋਸਤੀ ਸਭ ਜਗ ਚੱਲਣ ਹਾਰ। ਕਹਿੰਦੇ ਸਾਰਾ ਜੱਗ ਹੀ ਚਲਾਇਮਾਨ ਹੈ, ਜੇ ਸੱਚਾ ਮਿੱਤਰ ਬਣਾਉਣਾ ਹੀ ਹੈ ਨਾ, ਕਹਿੰਦੇ ਆਪਣਾ ਮਿੱਤਰ ਉਸ ਗੁਰੂ ਨੂੰ ਬਣਾ, ਉਸ ਪਰਮਾਤਮਾ ਨੂੰ ਬਣਾ, ਉਸ ਅਕਾਲ ਪੁਰਖ ਨੂੰ ਬਣਾ। ਤੇ ਸਿੱਖਾ ਯਾਦ ਰੱਖ, ਜੇ ਤੂੰ ਸੱਚਮੁੱਚ ਉਸ ਪਰਮਾਤਮਾ ਨੂੰ ਆਪਣਾ ਮਿੱਤਰ ਬਣਾਏਗਾ ਤੇ ਯਾਦ ਰੱਖੀ ਪਿਆਰਿਆ, ਉਹ ਸਤਿਗੁਰੂ ਕਦੇ ਤੇਰਾ ਸਾਥ ਨਹੀਂ ਛੱਡਣਗੇ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਹਮੇਸ਼ਾ ਤੇਰੇ ਨਾਲ ਨਿਭਣਗੇ। ਤੇ ਪਿਆਰਿਆ, ਇਸ ਗੱਲ ਨੂੰ ਕਦੀ ਨਾ ਭੁੱਲੀਂ। ਪਿਆਰਿਓ, ਯਾਦ ਰੱਖੋ ਵੀ ਦੋ ਹਜ਼ਾਰ ਛੱਬੀ ਦੇ ਵਿੱਚ ਮਹਾਂਪੁਰਖਾਂ ਨੇ ਕਿਹਾ ਸੀ ਨਾ, ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਕਹਿੰਦੇ ਦੋ ਹਜ਼ਾਰ ਚੌਵੀ ਤੋਂ ਬਾਅਦ ਔਖਾ ਦਾ ਔਖਾ ਸਮਾਂ ਆ ਰਿਹਾ, ਇਹੋ ਜਿਹਾ ਸਮਾਂ ਜਿਸ ਸਮੇਂ ਨੂੰ ਅਸੀਂ ਕਹਿੰਦੇ ਹੰਢਾਵਾਂਗੇ ਤੇ ਅਸੀਂ ਕਹਿੰਦੇ ਰੋਵਾਂਗੇ ਤੇ ਕਹਿੰਦੇ ਭਾਈ ਸੋਚਾਂਗੇ ਵੀ ਇਹ ਸਮਾਂ ਕਿਉਂ ਬਣਿਆ, ਇਹੋ ਜਿਹਾ ਕਿਉਂ ਆਇਆ। ਰੱਬ ਕਹਿੰਦੇ ਇਹੋ ਜਿਹੀ ਤਿਆਰੀ ਕਰੀ ਬੈਠਾ ਹੈ। ਅਕਾਲ ਪੁਰਖ ਉਹ ਜਿਹੜਾ ਪਰਮਾਤਮਾ ਹੈ ਨਾ, ਉਹ ਅਜਿਹੀ ਤਿਆਰੀ ਕਰਕੇ ਬੈਠਾ ਹੋਇਆ ਹੈ। ਕਹਿੰਦੇ ਮਨੁੱਖ ਨੂੰ ਉਹ ਇਸ ਕਦਰ ਜਿਹੜਾ ਹੈ ਸਮਾਂ ਵਿਖਾਏਗਾ ਜਿਸ ਸਮੇਂ ਦੇ ਵਿੱਚ ਇੱਕ ਮਨੁੱਖ ਦੀਆਂ ਜਿਹੜੀਆਂ ਨੇ ਉਹ ਚੰਘਿਆੜਾਂ ਨਿਕਲ ਜਾਣਗੀਆਂ ਤੇ ਮਨੁੱਖ ਸੋਚੇਗਾ ਵੀ ਆਹ ਕੀ ਹੋ ਗਿਆ, ਆਹ ਮੈਂ ਕੀ ਕਰ ਬੈਠਿਆ, ਆਹ ਮੇਰੇ ਤੋਂ ਕੀ ਹੋ ਗਿਆ, ਮੈਂ ਮੈਂ ਅਸਲ ਦੇ ਵਿੱਚ ਕੀ ਕਰਨਾ ਸੀ, ਕਿੱਧਰ ਨੂੰ ਤੁਰਿਆ ਤੇ ਕੀ ਕੀ ਹੋ ਗਿਆ, ਕੀ ਬਣ ਚੱਲਿਆ। ਇਹੋ ਜਿਹਾ ਸਮਾਂ ਪਿਆਰਿਓ, ਕਹਿੰਦੇ ਜੇ ਆਪਾਂ ਸੋਚਦੇ ਹਾਂ ਵੀ ਇਹੋ ਜਿਹਾ ਸਮਾਂ ਟਲ ਜਾਏ, ਜੇ ਆਪਾਂ ਸੋਚਦੇ ਹਾਂ ਵੀ ਇਹੋ ਜਿਹਾ ਸਮਾਂ ਦੂਰ ਹੋ ਜਾਏ, ਕਹਿੰਦੇ ਫਿਰ ਇੱਕੋ ਹੀ ਇੱਕ ਕਾਰਨ ਹੈ, ਇੱਕੋ ਹੀ ਹੱਲ ਕਰਨਾ ਪੈਣਾ। ਉਹ ਹੱਲ ਕਿਹੜਾ? ਉਹ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਦੋਵੇਂ ਹੱਥ ਜੋੜ ਕੇ ਅਰਦਾਸ। ਪਾਤਸ਼ਾਹ ਕਹਿੰਦੇ ਨੇ ਡੰਡੌਤ ਬੰਦਨ ਅਨਕ ਵਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਕਹਿੰਦੇ ਡੋਲਣ ਤੋਂ ਉਹੀ ਰੱਖ ਸਕਦਾ ਹੈ ਤੇ ਸਤਿਗੁਰੂ ਮਹਾਰਾਜ ਜੀ ਦੇ ਸਾਹਮਣੇ ਡੰਡੇਵਤ ਲੰਬਾ ਪੈ ਕੇ, ਚਾਹੇ ਸਰੀਰ ਦਾ ਡੰਡੇਵਤ ਲੰਬਾ ਪਾ ਲਓ, ਚਾਹੇ ਆਪਣੇ ਮਨ ਨੂੰ ਡੰਡੇਵਤ ਲੰਬਾ ਪਾ ਲਓ, ਗੁਰੂ ਦੇ ਅੱਗੇ ਤੇ ਆਖੋ ਸਤਿਗੁਰੂ ਤੇਰਾ ਹੀ ਆ। ਤੇ ਯਾਦ ਰੱਖਿਓ ਸਤਿਗੁਰੂ ਕਦੇ ਵੀ ਕਿਸੇ ਤੇ ਅਜਿਹਾ ਮਾੜਾ ਸਮਾਂ ਨਾ ਆਵੇ ਮੇਰੇ ਮਾਲਕ ਜੀ, ਐਸੀ ਕਿਰਪਾ ਕਰਿਓ। ਧੰਨ ਗੁਰੂ ਗ੍ਰੰਥ ਸਾਹਿਬ ਜੀ ਇਹੋ ਜਿਹੀ ਮਿਹਰ ਕਰਿਓ। ਕਹਿੰਦੇ ਸਤਿਗੁਰੂ ਉੱਥੇ ਕਿਰਪਾ ਕਰਨਗੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਉੱਥੇ ਮਿਹਰ ਹੋਏਗੀ। ਤੇ ਪਿਆਰਿਓ, ਆਉਣ ਵਾਲਾ ਸਮਾਂ ਜਿਹੋ ਜਿਹਾ ਮਰਜ਼ੀ ਕਿਉਂ ਨਾ ਹੋਵੇ, ਪਰ ਤੁਹਾਨੂੰ ਤੱਤੀ ਵਾਹ ਨਹੀਂ ਲੱਗਣ ਦੇ ਦੇ ਸਕਦਾ। ਸਤਿਗੁਰੂ ਕਹਿੰਦੇ ਆਪ ਸਹਾਈ ਹੋਆ, ਸੱਚੇ ਦਾ ਸੱਚਾ ਢੋਆ। ਤੇ ਯਾਦ ਰੱਖਿਓ ਵੀ ਐਸੀ ਅਵਸਥਾ ਬਣਾਉਣੀ ਪੈਣੀ ਆ। ਸਤਿਗੁਰੂ ਕਹਿੰਦੇ ਨੇ ਅਜਿਹਾ ਬਣਾ ਆਪਣੇ ਆਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।